ਫਸਾਇਆ ਜਾ ਰਿਹਾ ਹੈ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਆ ਜੀ, ਜਿਹੜੇ ਹੁਣ ਬੱਚੇ ਰੋਟੀ ਵੀ ਨਹੀਂ ਖਾਂਦੇ, ਰੋਟੀ ਫੋਨ ਨਾਲ ਦੇਖ ਕੇ ਖਾਂਦੇ ਆ?
ਦੇਖੋ, ਇਹਦੇ ਵਿੱਚ ਨਾ ਮੈਂ ਆਪਣੇ ਆਪ ਨੂੰ ਵੀ ਕਹਿੰਦੀ ਹਾਂ, ਮੈਂ ਕੋਈ ਬਹੁਤ ਉਹ ਨਹੀਂ ਹੈਗੀ। ਮੈਨੂੰ ਲੱਗਦਾ ਵੀ ਜਦੋਂ ਮਾਵਾਂ ਰਸੋਈ 'ਚ ਕੰਮ ਕਰਦੀਆਂ ਜਾਂ ਘਰ ਦੇ ਕੰਮ ਕਰਦੀਆਂ ਆ, ਅੱਜ ਬੱਚਾ ਸੁਰੱਖਿਅਤ ਨਹੀਂ ਹੈਗਾ। ਜੇ ਉਹ ਬਾਹਰ ਵੀ, ਪਹਿਲਾਂ ਟਾਈਮ ਹੁੰਦੇ ਸੀ ਬੱਚੇ ਬਾਹਰ ਖੇਡਦੇ ਹੁੰਦੇ ਸੀ, ਕਾਫੀ ਸਾਰਾ ਟਾਈਮ ਜਿਹੜਾ ਉਹਨਾਂ ਦਾ ਬਾਹਰ ਚਲ ਜਾਂਦਾ ਸੀ, ਉਹ ਮਾਨਸਿਕ ਤੌਰ ਤੇ ਜਿਹੜੀ ਮਤਲਬ ਕਿ ਉਹਨਾਂ ਦੀ ਇੱਕ ਫਰੈਸ਼ਨੈਸ ਹੈ ਬਾਹਰੋਂ ਹੋ ਜਾਂਦੀ ਸੀ। ਅੱਜ ਉਹ ਜਿਹੜੀਆਂ ਮੈਦਾਨੀ ਖੇਡਾਂ ਆ ਨਾ, ਉਹ ਸਾਰੀਆਂ ਖਤਮ ਹੋ ਚੁੱਕੀਆਂ ਆ। ਸਿਰਫ ਬੱਚਾ ਜਿਹੜਾ ਉਹ ਗੇਮ ਦਾ ਆਦੀ ਹੋ ਕੇ ਰਹਿ ਗਿਆ। ਕਿਉਂ? ਕਿਉਂਕਿ ਮਾਹੌਲ ਖਰਾਬ ਹੈ। ਇਹਦੇ ਵਿੱਚ ਨਾ ਤਾਂ ਪੂਰੀ ਤਰ੍ਹਾਂ ਮਾਪੇ ਜਿਹੜੀ ਜ਼ਿੰਮੇਦਾਰ ਆ, ਨਾ ਬੱਚੇ ਜ਼ਿੰਮੇਦਾਰ ਆ। ਕਿਤੇ ਨਾ ਕਿਤੇ ਸਾਡਾ ਸਮਾਜ ਜਿਹੜਾ ਹੈ, ਜਿਹੜਾ ਗੰਦਗੀ ਫੈਲੀ ਹੋਈ ਆ। ਹੁਣ ਤੁਸੀਂ ਦੇਖੀਏ ਬਹੁਤ ਸਾਰੇ ਛੋਟੇ ਛੋਟੇ ਬੱਚਿਆਂ ਦੇ ਨਾਲ ਰੇਪ ਕੇਸ ਆ, ਯੌਨ ਸ਼ੋਸ਼ਣ ਆ ਜਾਂ ਹੋਰ ਸਾਰੀਆਂ ਚੀਜ਼ਾਂ ਜਾਂ ਕਿਡਨੈਪਿੰਗ ਆ।
ਜੀ, ਇਹ ਸਭ ਬੱਚਾ ਫੋਨ ਤੇ ਦੇਖਦਾ।
ਬਿਲਕੁਲ ਬਿਲਕੁਲ। ਉਹ ਚੀਜ਼ਾਂ ਜਿਹੜੀਆਂ ਆ, ਜੇਕਰ ਉਹ ਨਾ ਹੁੰਦੀਆਂ ਤਾਂ ਮਾਂ-ਬਾਪ ਕਹਿੰਦੇ ਵੀ ਪੁੱਤ ਤੂੰ ਖੇਡ ਆ, ਅਸੀਂ ਬਾਹਰ ਹੀ ਖੇਡੇ, ਸਾਡਾ ਬਚਪਨ ਬਾਹਰ ਹੀ ਸੀ, 2-4 ਘੰਟੇ ਬਾਹਰ ਖੇਡ ਆਉਣਾ, 5-4 ਘੰਟੇ ਪੜ੍ਹ ਆਉਣਾ, 2 ਘੰਟੇ ਬਾਹਰ ਖੇਡ ਆਉਣਾ। ਮਾਂ-ਬਾਪ ਨੂੰ ਨਹੀਂ ਹੁੰਦਾ ਸੀ ਵੀ ਠੀਕ ਹੈ, ਕਹਿਣਾ ਸਾਰੇ ਲਾਗੇ ਸਾਡੇ ਆਪਣੇ ਆ। ਤਾਂ ਉਦੋਂ ਇਹ ਚੀਜ਼ਾਂ ਦਿਮਾਗ 'ਚ ਵੀ ਨਹੀਂ ਸੀ ਆਉਂਦੀਆਂ, ਇਨਫੈਕਟ ਟੀਵੀ ਵੀ ਨਹੀਂ ਸੀ ਇੰਨਾ ਦਿਮਾਗ 'ਚ ਆਉਂਦਾ। ਅੱਜ ਫੋਨ ਜਿਹੜਾ ਆ ਉਹ ਇਸ ਕਰਕੇ ਵੀ ਦਿੱਤਾ ਵੀ ਭਾਈ ਬਾਹਰ ਨਾ ਜਾਵੇ, ਫੋਨ ਤੇ ਲੱਗਾ ਰਹੇ। ਮੈਨੂੰ ਲੱਗਦਾ ਵੀ ਮੇਰੇ ਨਾਲ ਖੁਦ ਇਹ ਚੀਜ਼ਾਂ ਹੁੰਦੀਆਂ ਆ ਵੀ ਅਸੀਂ ਵੀ ਕਹਿ ਦਿੰਦੇ ਵੀ ਬੱਚਾ।
ਮੈਨੂੰ ਇਹ ਨਹੀਂ ਲੱਗਦਾ ਕਿ ਮਾਂ ਪਿਓ ਦਾ ਜਿਹੜਾ ਮਾਂ ਦਾ ਕਸੂਰ ਆ ਵੀ ਪੁੱਤ ਤੂੰ ਫੋਨ ਦੇਖ ਲਾ ਵੀ ਮੈਨੂੰ ਕੰਮ ਕਰਨ ਦੇ?
ਇਹ ਤੁਹਾਨੂੰ ਲੱਗਦਾ ਆ, ਮੈਨੂੰ ਲੱਗਦਾ ਵੀ ਘਰ ਦੇ ਹਰ ਚੀਜ਼ ਦੀ ਬਣਦੀ ਜ਼ਿੰਮੇਵਾਰੀ ਜਿਹੜੀ ਬੱਚੇ ਲਈ ਹੁੰਦੀ ਹੈ। ਜੇਕਰ ਘਰ ਦੇ ਵਿੱਚ ਬਜ਼ੁਰਗ ਦਾਦਾ ਦਾਦੀ ਆ, ਕੋਸ਼ਿਸ਼ ਕਰਨ ਵੀ ਅਸੀਂ ਖੁਦ ਬੱਚੇ ਨੂੰ ਨਾਲ ਲੈ ਕੇ ਜਾਈਏ, ਥੋੜ੍ਹੀ ਦੇਰ ਘੁਮਾਈਏ।
ਹੁਣ ਇਹ ਵੀ ਲੱਗਦਾ ਜਦੋਂ ਆਪਾਂ ਚਾਰ ਜਣੇ ਬੈਠੇ ਹੋਣ, ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਪਰ ਸਾਰੇ ਹੱਥ 'ਚ ਫੋਨ ਹੁੰਦੇ ਤੇ ਕੋਈ ਕਿਸੇ ਨਾਲ ਗੱਲ ਵੀ ਨਹੀਂ ਕਰਦਾ।
ਜੀ, ਇਹ ਅਸੀਂ ਐਡਿਕਟਡ ਹੋ ਗਏ, ਅਸੀਂ ਸਾਰੇ ਐਡਿਕਟਡ ਹੋ ਗਏ ਹਾਂ, ਕਿਉਂਕਿ ਉਹ ਇੰਨੀ ਅਟਰੈਕਟਿਵ ਚੀਜ਼ ਆ, ਉਹਦੇ ਵਿੱਚ ਤੁਹਾਨੂੰ ਹਰ ਉਹ ਚੀਜ਼ ਇੱਕ ਕਲਿੱਕ ਨਾਲ ਮਿਲ ਜਾਣੀ ਜਿਹੜੀ ਤੁਸੀਂ ਦੇਖਣਾ ਚਾਹੁੰਦੇ, ਜਿਹੜੀ ਤੁਸੀਂ ਸੁਣਨਾ ਚਾਹੁੰਦੇ ਆ।
ਹੂੰ ਹੂੰ
ਤੇ ਕੌਣ ਐਸਾ ਬੇਵਕੂਫ ਹੈ ਜਿਹੜਾ ਉਸ ਚੀਜ਼ ਨੂੰ ਗਵਾਊਗਾ?
ਹੂੰ ਹੂੰ
ਬੱਚਿਆਂ ਨੂੰ ਉਹਨਾਂ ਦੀਆਂ ਪੋਇਮਸ ਉੱਥੋਂ ਮਿਲ ਜਾਣੀਆਂ, ਮਾਂ ਬਾਪ ਨੂੰ ਮੰਮਾ ਨੂੰ ਕਿਚਨ ਦੀ ਰੈਸਪੀ ਮਿਲ ਜਾਣੀ ਆ, ਬੇਟੀ ਨੂੰ ਫੈਸ਼ਨ ਡਿਜ਼ਾਈਨਿੰਗ ਮਿਲ ਜਾਣੀ ਆ, ਹਨਾ, ਮਿਊਜ਼ਿਕ ਆ, ਸਾਰਾ ਕੁਛ ਆ, ਜੋ ਵੀ ਦੁਨੀਆ ਦਾ ਤੁਸੀਂ ਕੁਛ ਦੇਖਣਾ ਚਾਹੋ।
ਬਿਲਕੁਲ।
ਤਾਂ ਇੱਕ ਟਾਈਮ ਸੀ ਜਦੋਂ ਤੁਸੀਂ ਗਾਣੇ ਭਰਾ ਕੇ ਲੈ ਕੇ ਆਉਂਦੇ ਹੁੰਦੇ ਸੀ ਵੀ ਮੇਰਾ ਆਹ ਵਾਲੇ ਗਾਣੇ ਸੁਣਨ ਨੂੰ ਮਨ ਕਰਦਾ ਸੀ। ਅੱਜ ਜਿਹੜਾ ਐਵਰੀਥਿੰਗ, ਬਿਲਕੁਲ ਬਿਲਕੁਲ, ਐਵਰੀਥਿੰਗ ਜਿਹੜਾ ਆ ਗੈਟ ਔਨ ਮੂਡ ਹੋ ਗਿਆ ਆ, ਇੱਕ ਕਲਿੱਕ ਨਾਲ ਤੁਹਾਨੂੰ ਸਾਰਾ ਕੁਛ ਜਿਹੜਾ ਆ ਉਹਦੇ ਤੇ ਮਿਲ ਸਕਦਾ ਆ।
ਸੀਡੀ 90 ਮਿੰਟਾਂ ਦੀ। ਹਾਂਜੀ। ਹੂੰ ਬਿਲਕੁਲ।
ਤੁਸੀਂ ਆਦੀ ਹੋਵੋਗੇ ਜੀ, ਤੁਸੀਂ ਆਦੀ ਹੋਵੋਗੇ, ਤੁਸੀਂ ਨਹੀਂ ਹੋਵੋਗੇ ਕੀ ਤੁਸੀਂ ਯੂਜ਼ ਨਹੀਂ ਕਰਦੇ?
ਪਰ ਉਹ ਟਾਈਮ ਚੰਗਾ ਸੀ। ਹੂੰ ਹੂੰ
ਫ੍ਰੀ ਟਾਈਮ ਆ। ਜਾਂ ਮੈਨੂੰ ਲੱਗਦਾ ਵੀ ਅੱਗੇ ਕਹਿੰਦੇ ਹੁੰਦੇ ਸੀ ਵੀ ਉੱਠ ਕੇ ਮੱਥਾ ਟੇਕਣਾ, ਸਤਿ ਸ਼੍ਰੀ ਅਕਾਲ ਬੁਲਾਉਣੀ, ਜਿਹੜੀ ਕਿਸੇ ਆਏ ਗਏ ਦੀ ਮਤਲਬ ਹੁੰਦਾ ਸੀਗਾ ਵੀ ਆਪਾਂ ਉਹਦੀ ਰਿਸਪੈਕਟ ਕਰਦੇ ਹਾਂ।
ਹੂੰ
ਮੈਂ ਕਹਿੰਦੀ ਅੱਜ ਤੁਸੀਂ ਕਿਸੇ ਦੇ ਆਏ ਗਏ ਤੇ ਆਪਣਾ ਫੋਨ ਪਰਾਂ ਰੱਖ ਦਿਓ, ਉਹਦੇ ਨਾਲੋਂ ਵੱਡੀ ਰਿਸਪੈਕਟ ਹੀ ਕੋਈ ਨਹੀਂ। ਪਰ ਇਹ ਨਹੀਂ ਰੱਖ ਸਕਦੇ।
ਨਹੀਂ ਰੱਖ ਸਕਦੇ। ਜੇ ਫੋਨ ਬੈਟਰੀ ਲੋ ਹੋਵੇ ਵੀ ਫੋਨ।
ਇਨਫੈਕਟ ਅਸੀਂ ਜਾਂਦੇ ਹੀ ਇੱਕ ਮਿਹਣਾ ਮਾਰਦੇ ਹਾਂ ਵੀ ਤੁਹਾਡੇ ਰੇਂਜ ਨਹੀਂ ਆਉਂਦੀ ਜਾਂ ਤੁਹਾਡੇ ਮੇਰੇ ਫੋਨ ਦਾ ਚਾਰਜਰ ਨਹੀਂ ਹੈਗਾ।
ਜੀ।
ਮੈਨੂੰ ਲੱਗਦਾ ਵੀ ਅੱਜ ਬਿਸਕੁਟਾਂ ਜਾਂ ਚਾਹ ਦੇ ਨਾਲ ਬਾਕੀ ਸਮਾਨ ਨਾਲੋਂ ਚਾਰਜਰ ਰੱਖਣਾ ਚਾਹੀਦਾ ਹੈ ਵੀ ਆਏ ਆ ਭਾਈ ਰੱਖ ਦਿਓ ਉਹਨਾਂ ਦਾ ਫੋਨ ਜਿਹੜਾ ਉਹ ਹੁੰਦਾ, ਕਿਉਂਕਿ ਜਦੋਂ ਫੋਨ ਤਾਰ ਦੇ ਨਾਲ ਬੰਨਿਆ ਹੋਇਆ ਸੀ ਇਨਸਾਨ ਆਜ਼ਾਦ ਸੀ।
ਬਿਲਕੁਲ ਬਿਲਕੁਲ। ਜੀ।
ਅੱਜ ਫੋਨ ਖੁੱਲ੍ਹਾ ਆ, ਬੰਦਾ ਉਹਨਾਂ ਵੱਜਿਆ।
ਵਧੀਆ, ਬਿਲਕੁਲ।
ਜੀ, ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ, ਇਹ
ਆਦਤਾਂ ਕਿਵੇਂ ਹਟੂਗੀਆਂ?
ਇਹ ਹਰ ਇਨਸਾਨ ਆਪਣੇ ਆਪ ਨੂੰ ਆਪ ਸੁਧਾਰੇ। ਇੱਕ ਇਨਸਾਨ ਆਪਣੇ ਆਪ ਨੂੰ ਆਪ ਸੁਧਾਰਨ ਦੀ ਕੋਸ਼ਿਸ਼ ਕਰਨ ਲੱਗ ਪਿਆ, ਤਾਂ ਸਾਰਾ ਸਮਾਜ ਆਪਣੇ ਆਪ ਹੀ ਸੁਧਰੇ। ਤੁਸੀਂ ਇਹ ਪ੍ਰਣ ਕਰ ਲਓ ਕਿ ਮੈਂ ਆਪਣੇ ਆਪ ਨੂੰ ਸਹੀ ਕਰਨਾ, ਮੈਂ ਇਹ ਪ੍ਰਣ ਕਰ ਲਵਾਂ ਕਿ ਮੈਂ ਆਪਣੇ ਆਪ ਨੂੰ ਸਹੀ ਕਰਨਾ, ਤਾਂ ਮੈਨੂੰ ਲੱਗਦਾ ਵੀ ਸਾਨੂੰ ਦੂਜੇ ਤੀਜੇ ਨੂੰ ਦੱਸਣ ਦੀ ਲੋੜ ਨਹੀਂ। ਹਰ ਇਨਸਾਨ ਆਪਣੇ ਆਪ ਨਾਲ ਪ੍ਰਣ ਕਰੇ ਵੀ ਮੈਂ ਆਪਣੇ ਆਪ ਨੂੰ ਸੁਧਾਰਨਾ, ਤਾਂ ਸਾਰੇ ਆਪੇ ਸੁਧਰ ਜਾਣ।
ਸਿਹਤਾਂ ਵੀ ਖਰਾਬ ਹੋ ਰਹੀਆਂ।
ਸਿਹਤ ਤੇ ਬਹੁਤ ਗੰਦਾ ਅਸਰ ਪੈ ਰਿਹਾ ਹੈ, ਅੱਖਾਂ ਖਰਾਬ ਹੋ ਰਹੀਆਂ ਆ।
ਜੀ।
ਅਗਰ ਤੁਸੀਂ ਇਹਨੂੰ ਜ਼ਿਆਦਾ ਯੂਜ਼ ਕਰਦੇ ਤੇ ਇਹਦੀਆਂ ਰੇਜ਼ ਜਿਹੜੀਆਂ ਉਹ ਹਾਰਮਫੁਲ ਨੇ, ਉਹ ਸਾਰੀ ਜਿਹੜੀ ਤੁਹਾਡੇ ਨਾ ਸਿਰਫ ਸਰੀਰਕ, ਤੁਸੀਂ ਮਾਨਸਿਕ ਤੌਰ ਤੇ ਵੀ ਬਿਮਾਰ ਹੋ ਰਹੇ ਹੋ।
ਬਿਲਕੁਲ।
ਸਰੀਰਕ ਤੇ ਤਾਂ ਹੋ ਹੀ ਰਹੇ।
ਬਿਲਕੁਲ।
ਤੁਸੀਂ ਆਪਣਾ ਟੋਇਲਟ ਜਾਂਦੇ ਹੋ, ਫੋਨ ਯੂਜ਼ ਕਰਦੇ ਹੋ, ਬੈਠੇ ਰਹਿੰਦੇ ਹੋ, ਕਿੰਨੀ ਦੇਰ ਤੱਕ ਬੈਠੇ ਰਹਿੰਦੇ ਹੋ, ਉਹਦੇ ਨਾਲ ਤੁਹਾਨੂੰ ਪ੍ਰੋਬਲਮ ਹੁੰਦੀ ਆ, ਠੀਕ ਹੈ।
ਜੀ।
ਬਾਕੀ ਦੀ ਗੱਲ ਜਿਹੜਾ ਤੁਸੀਂ ਖਾਣਾ ਪੀਣਾ ਖਾਂਦੇ ਆ, ਦੇਖੋ ਧਿਆਨ ਸਭ ਤੋਂ ਵੱਡੀ ਚੀਜ਼ ਹੁੰਦੀ। ਸਾਡਾ ਧਿਆਨ ਸਕਰੀਨ ਤੇ ਹੁੰਦਾ, ਖਾ ਅਸੀਂ ਰੋਟੀ ਰਹੇ ਹੁੰਦੇ ਹਾਂ, ਪਰ ਕੀ ਉਹ ਰੋਟੀ।
ਬਿਲਕੁਲ।